सरपंच ਨਾਲ ਭਾਈਆ ਜੀ ਹਰਜਿੰਦਰ ਹਰਵਿੰਦਰ ਨੇ ਲਾਈ ਅੱਗ ਸਾਡੇ ਅੱਛਾ ਕਾਰਨ ਕੀ ਹੈ ਕਿਸੇ ਨਾਲ ਅੱਗ ਲਾਈ ਹੈ ਜੀ ਬੰਬ ਸੱਟਿਆ ਜੀ ਇਹਨਾਂ ਨੇ ਕਾਹਦੇ ਬੰਬ ਸੱਟਿਆ ਆ ਜਿਹੜੇ ਪੈਟਰੋਲ ਵਾਲੇ ਹੁੰਦੇ ਆ ਜੀ ਅੱਛਾ ਉਹਨਾਂ ਨਾਲ ਅੱਗ ਲਾਈ ਹੋਈ ਆ ਅੱਛਾ ਜੀ ਜੋ ਕਾਰਨ ਕੀ ਹੈ ਕਾਰਨ ਜਿੱਟੇ ਦਾ ਸੀਗਾ ਜੀ ਚੱਕਰ ਚਿੱਟਾ ਵੇਚਦਾ ਜੀ ਉਹ ਮੋਟੀ ਬਲੈਕ ਕਰਦਾ ਪੈਂਟ ਚ ਕਰਦਾ ਸੀਗਾ ਸਾਡੇ ਇਥੋਂ ਗਲੀ ਚੋਂ ਮੁੰਡੇ ਨੇ ਕਹਤਾ ਕਹਿੰਦਾ ਯਾਰ ਪੈਂਟ ਚ ਨਾ ਵੇਚਿਆ ਕਰ ਜਿੱਟਾ ਵੀ ਤੂੰ ਬਾਹਰ ਵੇਚ ਲੈ ਇਥੇ ਪੈਂਟ ਦੇ ਬੱਚੇ ਨਾ ਖਰਾਬ ਕਰ ਐਨੀ ਗੱਲ ਕਹੀ ਆ ਕਹਿੰਦਾ ਬਸ ਮੈਂ ਕਿਸੇ ਨੂੰ ਨਹੀਂ ਛੱਡਦਾ ਮੈਂ ਤਾਂ ਕਰਨੀ ਆ ਤਾਂ ਕਰਨੀ ਆ ਤੁਸੀਂ ਕੌਣ ਹੁੰਨੇ ਆ ਸਾਨੂੰ ਰੋਕਣ ਵਾਲੇ ਆਏ ਆ ਜੋਂ ਬਾਬਾ ਸੇ ਗੱਲਾਂ ਕਰਕੇ ਸਾਡੇ ਨਾਲ ਅਜ ਪੰਜ ਦਿਨੋਂ ਕਿਸੀ ਲੜਾਈ ਚੱਲੀ ਜਾਂਦੀ ਨੂੰ ਅੱਛਾ ਜੀ ਸਾਡਾ ਕੋਈ ਇਨਸਾਫ ਨਹੀਂ ਹੋਇਆ ਅਸੀਂ ਰੌਪਟ ਵੀ ਕਰਵਾ ਗਏ ਕੋਈ ਪੁਲਿਸ ਵਾਲਾ ਨਹੀਂ ਆ ਕੇ ਖੜਾ ਕੋਈ ਕਿਸੇ ਨੇ ਸਾਡੀ ਸੁਣਵਾਈ ਨਹੀਂ ਆਕਰ ਨੂੰ ਸਰਪੰਚ ਕੋਲੇ ਗਿੰਗਾ ਅਸੀਂ ਪੰਜ ਬੁੜੂnga ਇਕੱਠਾ ਹੋ ਕੇ ਵੀ ਸਾਡਾ ਟਕਾ ਕਰਾਓ ਅਸੀਂ ਗਲਤੀ ਮੰਨਦੇ ਆਂ ਵੀ ਅਸੀਂ ਉਹਨੂੰ ਕਹਿਤਾ ਵੀ ਚਿੱਟਾ ਵੇਚਦਾ ਅਸੀਂ ਵੀ ਅੱਗੇ ਤੋਂ ਕਹਿੰਦੇ ਨਹੀਂ ਵੀ ਚਿੱਟਾ ਵੇਚਦਾ ਇਹ ਤੇ ਮੈਂ ਕਿਹਾ ਵੀ ਸਾਨੂੰ ਬਖਸ਼ ਦੋ ਪਰ ਇਹ ਗੱਲ ਉਹਨੇ ਸਰਪੰਚ ਨੇ ਕੋਈ ਵੀ ਕੁਝ ਨਹੀਂ ਸਾਨੂੰ ਇਨਸਾਫ ਨਹੀਂ ਦਿਵਾਇਆਗਾ ਅੱਗੋਂ ਇਨਸਾਫ ਦਿਵਾਉਣ ਦੀ ਬਜਾਏ ਅੱਗੋਂ ਕਹਣਾ ਕਹਣਾ ਕੋਈ ਨਾ ਮਨੂੰ ਸਮਝੀ ਟੱਕਰ ਕਰ ਲੋ ਅਸੀਂ ਟੱਕਰ ਕੀ ਕਰ ਸਕਦੇ ਜੀ ਅਸੀਂ ਤਾਂ ਘਰਾਂ ਚ ਕੰਮ ਕਰਕੇ ਦਾਦਾ ਟਾਈਮ ਪਾਸ ਕਰਦੇ ਸੀ ਸਰਪੰਚ ਦੇ ਘਰੇ ਜਾ ਕੇ ਮੈਨੂੰ ਧਮਕੀਆਂ ਦਿੱਤਾਂ ਉਹਨਾਂ ਦੇ ਗੱਡੀ ਲੈ ਕੇ ਉੱਥੇ ਘਰੇ ਲਾ ਕੇ ਕਹਣਾ ਨੂੰ ਵੜਦਾ ਉਹ ਹੰਦਾ ਵੜਨਾ ਨਹੀਂ ਇੱਥੇ ਹਜੇ ਉਹਨੇ ਕਿਰਪਾਨ ਕੱਢੀ ਵੀ ਆ ਮੈਨੂੰ ਮਾਰਨ ਵਾਸਤੇ ਇੱਥੇ ਪਿੰਡ ਵੀ ਬਹੁਤ ਇਕੱਠਾ ਹੋਇਆ ਸੀ ਉਹਨਾਂ ਦੇ ਕੈਮਰੇ 'ਚ ਵੀ ਰਿਕਾਰਡ ਆ ਇਹ ਚੀਜ਼ਾਂ ਤੇ ਗਾਣਾ ਮੈਂ ਤਾਂ ਸਰਪੰਚਾਂ ਇਹਨਾਂ ਦੇ ਘਰ ਨੂੰ ਅੱਗ ਲਾਉਂਗਾ ਕੱਲੇ ਕੱਲੇ ਨੂੰ अच्छा सरपंच ਨੇ ਇੱਕ ਵਾਰ ਨਹੀਂ ਕਿਹਾ ਵੀ ਹਾਂ ਬਈ ਤੂੰ ਇਹ ਕੀ ਕਰਨਾ ਪਿਆ ਵੀ ਮੇਰੇ ਕੋਲੇ ਬੁਢਿਆਂ ਨੂੰ ਤਾਂ ਹੁਕਮਾਂ ਦੇ ਜਾਂਦਾ ਵੀ ਤੂੰ ਨਹੀਂ ਇਹ ਕੰਮ ਕਰਨਾ ਅੱਗੋਂ ਸਰਪੰਚ ਵੀ ਮੁੱਕਰੀ ਜਾਂਦਾ ਜੀ ਕੋਈ ਐਮਐਲਏ ਤੱਕ ਕੋਈ ਆ ਕੇ ਨਹੀਂ ਖੜਾ ਇੱਥੇ ਕੱਲੀ ਪੁਲਿਸ ਆਹਾ ਐਸਪੀ ਆਹਾ ਐਸਐਟੂ ਆਈ ਸੀਗੀ ਤੇ ਉਹ ਵੀ ਆ ਕੇ ਮੁੜ ਗਈ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾਗਾ ਨੁਕਸਾਨ ਹੋਇਆ ਜੀ ਨੁਕਸਾਨ ਵੀਰੇ ਸਾਡਾ ਸਾਰਾ ਹੀ ਹੋ ਗਿਆ ਸਾਨੂੰ ਪੈਨ ਨੂੰ ਵੀ ਸਾਡੇ ਜਿਹੜੇ ਤੇੜਾ ਲਿੜੇ ਇਹੀ ਹੈ ਕੱਲੇ ਸਾਡੇ ਕੋਲ ਸਾਡੇ ਕੋਲੇ ਲਿੜੇ ਵੀ ਨਹੀਂਗੇ ਕੋਈ ਠੀਕ ਹੈ ਕੀ ਮੰਗ ਕਰਦੇ ਹੋਗੇ ਮੰਗ ਅਸੀਂ ਸਾਨੂੰ ਇਨਸਾਫ ਚਾਹੀਦਾ ਜੀ ਸਾਡਾ ਜਿਹੜਾ ਜੋ ਵੀ ਆਹਾ ਹੋਇਆ ਹੈਗਾ ਨੁਕਸਾਨ ਹੋਇਆ ਸਾਡੀ ਪਰਵਾਈ ਕੀਤੀ ਜਾਵੇ ਸਾਡਾ ਘਰ-ਬਾਰ ਜਿਉਂਜਾ ਸੀਗਾ ਸਾਨੂੰ ਦਿੱਤਾ ਜਾਵੇ ਕੀ ਨਾਂ ਕੀ ਤੁਹਾਡਾ ਨਾਮ ਜੀ ਸਰਬਜੀਤ ਕੌਰ ਮੇਰਾ ਨਾਂ ਕੀ ਘਟਨਾ ਹੋਈ ਹੈ ਮੇਰਾ ਨਾਮ ਆ ਜੀ ਮੇਜਰ ਅੱਛਾ ਜੀ ਘਟਨਾ ਇਹ ਹੋਈ ਹੈ ਵੀ ਕੋਈ ਵੀ ਆਪਾਂ ਹਰ ਇੱਕ ਸੀ ਪੁੱਤ ਨੂੰ ਇਹੋ ਹੀ ਆ ਨਵੇਂ ਨਸ਼ੇ ਤੋਂ ਬਚੋ ਹਮ ਠੀਕ ਹੈ ਨਹੀਂ ਆਹਾ ਜਿੰਨੇ ਘਰ ਸਾੜੇ ਹੈ ਇਹ ਇਸੇ ਕਾਰਨ ਸਾੜੇ ਹੋਏ ਅੱਛਾ ਇੱਥੇ ਉਹ ਮੁੰਡੇ ਨੂੰ ਆਦੇ ਹੀ ਬਈ ਯਾਰ ਨਸ਼ਾ ਜਿਹੜਾ ਤੂੰ ਬਾਹਰ ਅੰਦਰ ਵੇਚ ਆਇਆ ਕਰ ਹੈ ਉਹ ਆਦਾ ਵੀ ਸਾਨੂੰ ਮੈਨੂੰ ਆਦਾ ਇਹ ਗੱਲ ਅੱਖੀ ਤੇ ਅੱਖੀ ਕਿ ਨਹੀਂ ਅੱਛਾ ਜੀ ਔ ਮੜੀ ਮੁੱਟੀ ਇਹਨਾਂ ਦੀ ਹੋਈ ਹੋਣੀ ਹੈ ਜਿੱਦੇ ਇਹ ਗੱਲ ਹੋਈ ਆ ਸ਼ੁਰੂ ਇੱਥੋਂ ਐਸੇ ਉਹ ਨਾ ਕੇ ਉੱਠ ਗਿਆ ਤੇ ਮੈਂ ਪੈਰ ਤੋਂ ਹੀ ਜਨ ਦੁਕਾਨ ਸੀ ਹਾ ਦੁਕਾਨਾ ਸਾਹਮਣੇ ਹੂੰ ਇੱਥੇ ਸਾਨੂੰ ਨਹੀਂ ਪਤਾ ਸੀ ਵੀ ਉਹਦੇ ਤਿਆਰੀਆਂ ਉਹਨਾਂ ਦੀ ਉਹਦਾ ਗੱਡੀ ਲੈ ਕੇ ਇੱਥੇ ਆ ਗਏ ਇੱਥੇ ਆ ਗਏ ਮੇਰਾ ਦੋ ਉਹ ਦੂਜਾ ਪੁੱਤਾ ਤੁਲੀ ਦੀ ਪੰਡ ਚੱਕਣ ਆਇਆ ਸੀਗਾ ਤੇ ਉਹਦਾ ਸ਼ੋਰ ਕਿਰਪਾਨ ਲੈ ਕੇ ਪਹਿ ਗਿਆ ਚਾਰ ਪੰਜ ਲਗਾੜੇ ਹੋਰ ਸੀ ਉਹਦੇ ਨਾਲ ਜਦੋਂ ਪਹਿ ਗਿਆ ਤੇ ਅਸੀਂ ਬਈ ਲਿਆ ਲੂ ਆਏ ਉਹਨੂੰ ਜਦੋਂ ਲਿਆਏ ਆ ਸਿੱਧਾ ਇੱਥੇ ਅੰਦਰ ਜੇ ਝਾੜ ਤਾ ਮਹਨਾਇ ਦੇ ਨਾਲ ਲੜੋ ਯਾ ਮਗਰੇ ਉਹ ਇੱਥੇ ਕਰਪਾਨ ਲਈ ਉਹਦਾ ਤੂੜੀ ਦੀ ਪੰਡ ਲੈਣ ਆਇਆ ਤੇ ਉਹਨੂੰ ਵੀ ਬਾਈ ਉਹ ਬੰਦੇ ਦੇ ਨੇ ਕਰਪਾਨ ਮਾਰੀ ਕੱਲ ਹੀ ਲੈਣ ਛੁੱਟੀ ਦਿਵਾ ਕੇ ਅੱਛਾ ਤੇ ਉੱਥੋਂ ਇਹਨਾਂ ਦੀ ਜਿਦਾ ਜਦਾਈ ਹੁੰਦੀ ਹੁੰਦੀ ਤੇ ਅਸੀਂ ਹਟਾ ਤੇ ਦੋ ਇੱਧਰ ਆਏ ਮੁੰਡੇ ਅਗਰ ਯਾਰ ਕਾਤੋਂ ਲੜਦੇ ਉਹਦਾ ਪਿਓ ਆਦਾ ਜੀ ਖੁੰਡੀ ਤੇ ਫਿਰਦਾ ਉਹ ਪਈ ਖੁੰਡੀ ਉਹਦੀ ਉਹ ਰਾਤ ਨਾਲ ਸੀ ਅਗਲਵਾਂ ਚ ਆਦਾ ਇਹਦੇ ਵੀ ਧਰ ਦੇ ਦੋ ਉਹਨੇ ਉਹਦੇ ਮਾਰੀਆਂ ਦੋ ਕਿਰਪਾਨਾਂ ਐਸੇਆ ਪੱਟਾਂ ਦੀ ਉਹ ਮੁੰਡਾ ਉਵੇਂ ਹੀ ਮੁੜ ਗਿਆ ਗਰਮੀ ਮੰਨੀ ਉਹਨੇ ਜਾ ਕੇ ਕਰੂੰਗ ਦਾਸਾ ਚੱਕ ਲਿਆ ਦੋ ਉਹਦੇ ਮਾਰੇ ਉਸ ਬੰਦੇ ਫਿਰ ਹੌਲੀ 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 ਨਾ ਤੇ ਹੋਰ ਵੀ ਮਤਲਬ ਬੰਦਿਆਂ ਦੇ ਵੱਜੀਆਂ ਰਾਤ ਕਿੰਨੇ ਲੋਕ ਜਖਮੀ ਹੋਇਆ ਕਿੰਨੇ ਘਰਾਂ ਨੂੰ ਅੱਗ ਲਾਈ ਆ ਰਾਤ ਸਮਝ ਲਾ ਵੀ ਦੋ ਘਰ ਉਧਰ ਤੀਜਾ ਆਹਾ ਹੈਂ ਇਹ ਚੌਥਾ ਹੋ ਪੰਜ ਮਾ ਉਹ 6 7 ਘਰ ਆ ਜੀ ਅੱਛਾ ਚਖਮੀ ਕਿੰਨੇ ਕਿਲੋ ਕੋਇਆ ਜਖਮੀ ਹੋਇਆ 6 7 ਬੰਦੇ ਦਾ ਸਾਡੇ ਆ ਜੀ ਅੱਛਾ ਪੁਲਿਸ ਆਈ ਹੈ ਕੀ ਕਾਰਵਾਈ ਦਾ ਭਰੋਸਾ ਦਿੱਤਾ ਕੋਈ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ ਮੈਂ ਦੂਜੇ ਦਿਨ ਹੀ ਰੌਟ ਪਵਾ ਕੇ ਆਇਆ ਸੀ ਅੱਛਾ ਸਾਡੇ ਕੋਈ ਮੌਕਾ ਵੇਖਣ ਨਹੀਂ ਆਇਆ ਪੰਚਾਇਤ ਨੂੰ ਵੀ ਡੇਕੀ ਗਏ ਅਸੀਂ ਹੈ ਤੀਜੇ ਚੌਥੇ ਦਿਨ ਬਰਾਵਾ ਉਹ ਆਈ ਇੱਥੇ ਅੱਛਾ ਠੀਕ ਹੈ ਰਾਤ ਵਾਲੀ ਘਟਨਾ ਤੋਂ ਬਾਅਦ ਆਇਆ ਹੈ ਹਾਂ ਰਾਤ ਵਾਲੀ ਘਟਨਾ ਤੋਂ ਬਾਅਦ ਆਇਆ ਹੈ ਆ ਅੱਜ ਵੀ ਆਏ ਸੀਗੇ ਹਾਂ ਤੇ ਜਾਂ ਕੱਲ ਹੀ ਆਏ ਗਏ ਠੀਕ ਹੈ ਬਸ ਕਿੰਨਾ ਹੋਇਆ ਇਹ ਇਹ ਮਰਾਜ ਘਟਨਾ ਤਾਂ ਚਾਜ ਤੇ ਚਿੱਟੇ ਤੇ ਰੋਕਦੇ ਸੀ ਚਿੱਟਾ ਜਦੋਂ ਖਾਂਦੇ ਆ ਨਸ਼ੇ ਦੇ ਵਿੱਚ ਫਿਰ ਸਾਵ ਨੂੰ ਉਹਨਾਂ ਕੇ ਹੋਰ ਜਿਹੜੇ 20 50 ਮੁੰਡੇ ਆ ਉਹਨਾਂ ਨੂੰ ਨਾਰ ਲਾ ਲੈਂਦੇ ਆ ਉਹਨਾਂ ਨੂੰ ਨਾਲ ਫਿਰ ਚਿੱਟਾ ਖੋਹਦੇ ਆ ਤੇ ਜੋ ਅਸੀਂ ਜੇ ਰੋਕਦੇ ਵੀ ਭਾਈ ਚਿੱਟਾ ਨਾ ਖਾਓ ਕਿਉਂ ਤੁਸੀਂ ਮੁੰਡਿਆਂ ਦੀ ਜੜ ਕੱਢਦੇ ਆ ਗਾਂ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਵੀ ਖਤਮ ਕਰਦੇ ਤੁਸੀਂ ਕਿਉਂ ਜਿਹੇ ਜਿਹੀਆਂ ਗੱਲਾਂ ਕਰਦੇ ਆ ਤੇ ਫਿਰ ਸਾਡੇ ਨਾਲ ਜਿਹੀਆਂ ਲੜਾਈਆਂ ਵਟ ਲੈਂਦੇ ਆ ਜਿਉਂ ਉਹਨਾਂ ਜੋ ਜਿਹੜੀ ਆਹ ਸਾਡੇ ਨਾਲ ਲੜਾਈ ਹੋਈ ਹੈ ਇਹ ਲੜਾਈ ਦੇ ਵਿੱਚ ਗੁਰਵਿੰਦਰ ਸਿੰਘ ਨੇ ਲੜਾਈ કરી ਹੈ ਫੂਲਾ ਸਿੰਘ ਤੇ ਮੁੰਡੇ ਨੇ ਸਾਡੇ ਨਾਲ ਇਹ ਜਦੋਂ ਸਾਡਾ ਮੁੰਡਾ ਦੇ ਛਡਾਉਣ ਗਿਆ ਹੋਰ ਮੁੰਡਿਆਂ ਨਾਲ ਲੜਦੇ ਸੀਗੇ ਤੇ ਜੋ ਛਡਾਉਣ ਗਿਆ ਤੇ ਉਹਨਾਂ ਨੂੰ ਦੋ ਤਿੰਨ ਕ੍ਰਪਾਨਾਂ ਗੁਰਵਿੰਦਰ ਨੇ ਮਾਰੀਆਂ ਮੇਰੇ ਮੁੰਡੇ ਤੇ ਲੱਤਾਂ ਤੇ ਤੇ ਜੋ ਲੱਤਾਂ ਤੇ ਮਾਰੀਆਂ ਦੋ ਕ੍ਰਪਾਨਾਂ ਤੇ ਉਹ ਗਰਮੀ ਜਾ ਕੇ ਉਹਨਾਂ ਦਾ ਉਹਨੂੰ ਆਏ ਹੋਗੇ ਮੈਂ ਗਿਆ ਤਾਂ ਛਡਾਉਣ ਹੈ ਤੇ ਮੇਰੇ ਇਹਨੇ ਕਾਹ ਤੋਂ ਮਾਰੀਆਂ ਤੇ ਉਹਨੇ ਕਿ ਲਜਾ ਕੇ ਇੱਕ ਛੋਟੀ ਤੇ ਇੱਕ ਛੋਟੀ ਉਹਨੇ ਮਾਰੀ ਹੈ ਹਰਕ ਦੇ ਵਿੱਚ ਅੱਛਾ ਜੇ ਆਪਾਂ ਕਿ ਹਾਦਸਾ ਕੀ ਹੋਇਆ ਜੀ ਰਾਤ ਨੂੰ ਅਗਲਾ ਦੀ ਬਾਸ ਸਾਡੇ ਘਰਾਂ ਨੂੰ ਕਿੰਨੇ ਘਰਾਂ ਨੂੰ ਅੱਗ ਲੱਗੀ ਹੈ ਕਿੰਨਾ ਕੁ ਨੁਕਸਾਨ ਹੋਇਆਗਾ ਇਹ ਦੱਸੇ ਪਾ ਕੋਈ ਇਹ ਨਹੀਂ ਪਤਾ ਵੀ 50 ਲੱਖ ਦਾ ਕਿੰਨਾ ਨੁਕਸਾਨ ਹੋ ਗਿਆ ਸਾਰੇ ਘਰਾਂ ਦਾ ਕਿ 60 ਲੱਖ ਦਾ ਹੋ ਗਿਆ ਇਹ ਕਿ ਇੰਨੇ ਲੋਕ ਆਏ ਸੀ ਜਿਨ੍ਹਾਂ ਨੇ ਹਮਲਾ ਕੀਤਾਗਾ ਕਿੰਨੇ ਕੁ ਵੱਡੀ ਘਟਨਾ ਹੈ ਇਹ ਇਹ 10 11 ਵਜੇ ਦੀ ਘਟਨਾ ਹੈ ਮਹਾਰਾਜ ਜੀ ਹਾਂ ਤੇ ਲੋਕ ਤਾਂ ਇਹ ਨਹੀਂ ਪਤਾ ਵੀ 200 ਬੰਦਾ ਲੈ ਆਏ ਸੀਗਾ ਤੇ ਇਹ ਨਹੀਂ ਪਤਾ 150 ਬੰਦਾ ਸੀ ਅਸੀਂ ਤਾਂ ਡਰ ਦੇ ਮਾਰੇ ਅੰਦਰੋਂ ਹੀ ਨਹੀਂ ਨਿਕਲੇ ਕਿਸੇ ਦੇ ਘਰੇ ਜਾ ਕੇ ਪਏ ਠੀਕ ਹੈ ਹਾਂਜੀ ਤੇ ਕਿੰਨੇ ਘਰਾਂ ਨੂੰ ਅੱਗ ਲਾਈ ਹੈਗੀ ਇਹ 8 ਘਰਾਂ ਨੂੰ ਘਰ ਲਾ ਅੱਗ ਲਾਈ ਹੈ ਜੀ ਕੋਈ ਨੁਕਸਾਨ ਵੀ ਹੋਇਆ ਕਿਸੇ ਦਾ ਕੋਈ ਅੱਗ ਵਿੱਚ ਝੋਲਸਿਆ ਗਿਆ ਹੋਵੇ ਨਹੀਂ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜਿਹੜੇ ਜਿਹੜੇ ਸਾਡੇ ਨੁਕਸਾਨ ਹੋਏ ਆ ਆ ਵੇਖੋ ਆਹ ਪ੍ਰਜਾਵਕ ਖਤਮ ਕਰਤੀਆਂ ਤੇ ਜਿਹੜੇ ਸਾਮਾਨ ਸਾਰਾ ਖਤਮ ਕਰ ਆ ਜਿਹੜਾ ਸਾਡੇ ਵਰਤਨਾਲਾ ਸਾਹਿਬ ਖਤਮ ਸਵਾਹ ਕਰਦਾ ਸਾਡਾ ਕੋਈ ਸਮਾਨ ਸੀ ਕਿ ਪੁਲਿਸ ਵੀ ਕਿਹਾ ਕੀ ਕੀ ਹੈ ਪੁਲਸ ਦਾ ਜੀ ਆਪ ਦੇ ਕਾਰਵਾਈ ਕਰ ਲਗੀ ਹੈ ਉਹ ਕੋਣ ਵੇਖੋ ਕਿ ਕਾਰਵਾਈ ਦੇ ਵਿੱਚ ਕੀ ਕਰਦੀ ਹੈ ਪੁਲਸ ਨੂੰ ਤੁਸੀਂ ਕੰਮ ਕੀ ਕਰਦੇ ਹੋ ਅਸੀਂ ਤਾਂ ਦਿਹਾੜੀ ਦਿਹਾੜੀ ਕਰਦੇ ਹਾਂ ਸਾਰੇ ਕਰੀ ਦਿਹਾੜੀ ਵਾਲੇ ਨੇ ਹਾਂ ਸਾਰੇ ਦਿਹਾੜੀ ਵਾਲੇ ਆ ਜੀ ਬੜੀ ਮੁਸ਼ਕਲ ਨਾਲ ਤੁਸੀਂ ਸਮਾਨ ਬਣਾਇਆ ਹੋਗਾ ਜਿਹੜੀ ਘਟਨਾ ਹੋਈ ਹੈ ਫਿਰ ਬੜਾ ਮਤਭਾਗੀ ਘਟਨਾ ਹੈ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਉਹ ਵੀ ਤਾਂ ਇਹੀ ਮੰਗ ਕਰਦੇ ਜੀ ਸਾਡਾ ਜਿਹੜਾ ਕਰਦਾ ਸਮਾਨ ਸੀਗਾ ਇਹ ਸਾਨੂੰ ਮਾਜਵਾਹ ਦਿੱਤਾ ਜਾਵੇ ਦੇ ਦੋਸ਼ੀਆ ਖਲਾਫ ਨਾ ਨਾ ਜਿਹੜਾ ਦਾ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲ ਜਾਵੇ ਸਾਡੀ ਤੇਹੀ ਮੰਗ ਹੈ ਸਰਕਾਰ ਮੁਰੇ ਅੱਜ ਕੀ ਨਾਮ ਆ ਤੁਹਾਡਾ ਕੀ ਘਟਨਾ ਹੋਈ ਮਨਪ੍ਰੀਤ ਕੌਰ ਜੀ ਸਾਡੇ ਨਾਲ ਜੀ ਆਪ ਆਪਣਾ ਘਟਨਾ ਹੋਈ ਹੈ ਕਿ ਜੀ ਸਾਡੇ ਘਰ ਨੂੰ ਅੱਗ ਲੱਗੀ ਮੰਦਿਰ ਲੜੀ ਸੀਗੀ ਜੀ ਸਾਡਾ ਤਾਂ ਕੋਈ ਰੋਲ ਹੀ ਨਹੀਂ ਸੀਗਾ ਇਸ ਗੱਲ ਵਿੱਚ ਅੱਛਾ ਅੱਗ ਲੱਗੇ ਜੀ ਰਾਤ ਨੂੰ ਅਸੀਂ ਤਾਂ ਆਪਣੀ ਜਾਨ ਬਚਾ ਕੇ ਭੱਜ ਗਏ ਜੀ ਅੱਛਾ ਹਾਂਜੀ ਕੀ ਕਾਰਨ ਕੀ ਹੈ ਜੀ ਇਹ ਜੀ ਕਾਰਨ ਨਹੀਂ ਹੈ ਬਸ ਚਿੱਟੇ ਤੇ ਰੋਕਦੇ ਸੀ ਜੀ ਇੱਥੇ ਹੀ ਉਹਨਾਂ ਨੇ ਲੜਾਈ ਵਧਾ ਲਈ ਉਹ ਮੇਰੇ ਜੀਠ ਦਾ ਮੁੰਡਾ ਸੜਾਉਣ ਗਿਆ ਸੀਗਾ ਜੀ ਉਹਦੇ ਪਿੱਛੇ ਸਾਡਾ ਵੀ ਘਰ ਨੂੰ ਅੱਗ ਲਾ ਗਈ। ਅੱਛਾ ਕਿੰਨਾ ਕੁ ਨੁਕਸਾਨ ਹੋਇਆ ਜੀ? ਨੁਕਸਾਨ ਜੀ ਬਹੁਤ ਹੋ ਗਿਆ ਸਾਡਾ ਜੀ। ਅੱਛਾ। ਹਾਂ ਜੀ ਮੇਰੀ ਜੀ ਬੇਟੀ ਦਾ ਸਮਾਨ ਸਾਰਾ ਬਣਿਆ ਪਿਆ ਸੀ ਬਿਸਤਰੀ ਭਾਂਡੇ ਸਾਰੇ ਮੱਚ ਗਏ ਜੀ। ਅੱਛਾ। ਹਾਂ ਜੀ ਵਿਆਹ ਰੱਖਿਆ ਸੀ। ਨਹੀਂ ਜੀ ਹਲੇ ਤਾਂ ਛੋਟੀ ਹੈ ਜੀ ਵਿਆਹ ਤਾਂ ਹਲੇ ਕਰਨਾ ਨਹੀਂ ਸੀ ਵੀ ਬੁੜੀਆਂ ਨੂੰ ਪਤਾ ਹੀ ਐ ਵੀ ਜੀ ਬਣਾ ਲਗੇ ਹੌਲੀ ਹੌਲੀ ਮੈਂ ਤਾਂ ਜੀ ਚਾਰ ਘਰਾਂ ਦਾ ਕੰਮ ਕਰਦੀ ਗੋਆ ਕੁੜਾ ਸੇਟ ਸੇਟ ਬਣਾਈ ਸੀਗੇ ਅੱਛਾ ਜੀ ਹਾਂਜੀ ਮਸ਼ੀਨ ਸੀ ਜੀ ਕੱਪੜੇ ਧੋਣ ਵਾਲੀ ਸਾਰਾ ਕੁਸ ਭੰਨ ਤੋੜ ਗੇ ਕੂਲਰ ਸੀ ਟੀਵੀ ਸੀ ਸਾਰਾ ਕੁਸ ਭੰਨ ਗੇ ਜੀ ਅੱਛਾ ਹਾਂਜੀ ਕਿੰਨੇ ਘਰਾਂ ਨੂੰ ਅੱਗ ਲੱਗੀ ਹੈ ਕਿਹਦਾ ਜਾਨੀ ਨੁਕਸਾਨ ਵੀ ਹੋਇਆਗਾ ਨਹੀਂ ਜੀ ਜਾਨ ਤਾਂ ਤਾਂ ਬਚ ਗਏ ਤੇ ਵੀ ਉਹ ਅੱਗ ਲਾ ਗਈ ਸਾਰੇ ਘਰਾਂ ਨੂੰ 8 ਘਰਾਂ ਨੂੰ ਅੱਗ ਲੱਗੀ ਹੈ ਜੀ ਅੱਛਾ ਕਾਰਨ ਕੀ ਹੈ ਤੇ ਪਿੱਛੇ ਇਹ ਦੇ ਪਿੱਛੇ ਕਾਰਨ ਜੀ ਆਹੀ ਆ ਵੀ ਚਿੱਟੇ ਤੇ ਰੋਕਦੇ ਸੀਗੇ ਤੇ ਉਹ ਆਂਦਾ ਵੀ ਮੈਨੂੰ ਕਿਉਂ ਰੋਕਦੇ ਆ ਤੁਸੀਂ ਉਹ ਆਂਦੇ ਵੀ ਸਾਡੇ ਤੋਂ ਬੱਚੇ ਦਾ ਹਾਂ ਨਹੀਂ ਜੀ ਵੇਚਦਾ ਸੀ ਵੀ ਬੱਚੇ ਗਾਲ ਤਾਂ ਤੂੰ ਸਾਡੇ ਹਾਂਜੀ ਬੱਚਿਆਂ ਨੂੰ ਜੀ ਮੰਗਰ ਲਾ ਲੈਂਦਾ ਤੇ ਉਹ ਲੜਾਈ ਚ ਫਿਰ ਮੂਹਰੇ ਹੋ ਜਾਂਦੇ ਆ ਕਿ ਕਿੰਨੇ ਕੁ ਜਾਣੇ ਸੀਗੇ ਉਹ ਜੀ ਹੋਣਗੇ ਕੋਈ 50 60 ਜਾਣੇ ਅਸੀਂ ਤਾਂ ਹੁਣ ਹੈ ਨਹੀਂ ਸੀਗੇ ਜੀ ਘਰੇ ਅਸੀਂ ਤਾਂ ਆਪ ਦਾ ਜਾਨ ਬਚਾ ਕੇ ਭੱਜ ਗਏ ਅੱਛਾ ਹਾਂਜੀ ਤੇ ਕੀ ਮੰਗ ਕਰਦੇ ਹੁਣ ਤੁਸੀਂ ਅਸੀਂ ਜੀ ਆਹੀ ਮੰਗ ਕਰਦੇ ਵੀ ਜਿਹੜਾ ਸਾਡਾ ਸਮਾਨ ਭੰਨਿਆ ਵੀ ਸਾਨੂੰ ਇਹ ਮਿਲਣਾ ਚਾਹੀਦਾ ਹੈਗਾ अच्छा हां जी ਅਸੀ ਤਾਂ ਜੀ ਗਰੀਬ ਬੰਦੇ ਆਗੇ ਉਸ ਪ੍ਰਸ਼ਾਸਨ ਪਹੁੰਚਿਆ ਹਾਂਜੀ ਅੱਛਾ ਇਹ ਕੁਝ ਕੇ ਗੱਲ ਵੀ ਸਾਹਮਣੇ ਆਈ ਸੀ ਵੀ ਕੁਝ ਲੋਕ ਇਸ ਅੱਗ ਦੀ ਝੁੱਲਸੇ ਗਏ ਨੇ ਹਾਂਜੀ ਕੁਝ ਅੱਖਮੀ ਹੋਏ ਨਹੀਂ ਜੀ ਅਸੀਂ ਇਸ ਗੱਲ ਤਾਂ ਜੀ ਬਚ ਗਏ ਜੀ ਸਾਡਾ ਬਸ ਘਰ ਹੀ ਮਚਾਤਾ ਉਹਨਾਂ ਨੇ ਤੁਸੀਂ ਘਰ ਛੱਡ ਕੇ ਭੱਜ ਗਏ ਹਾਂਜੀ ਹਾਂਜੀ ਕਿੰਨੇ ਕੁ ਬੰਦੇ ਆਏ ਸੀਗੇ ਉਹ ਹੋਣਗੇ ਜੀ 50 60 ਜਾਣੇ ਮਤਲਬ ਤਾਂ ਘਰ ਦੀ ਤਾਂ ਕੋਈ ਚੀਜ਼ ਜੀ ਬਚੀ ਨਹੀਂ ਨਾ ਜੀ ਕੋਈ ਬਚੀ ਨਹੀਂ ਸਾਡੇ ਤਾਂ ਜੀ ਪੌਣ ਵਾਲੇ ਲੀੜੇ ਵੀ ਨਹੀਂ ਬਚੇਗੇ ਠੀਕ ਹੈ ਹਾਂ ਕੀ ਨਾਮਾ ਤੁਹਾਡਾ ਕੀ ਕਹਿਣਾ ਚਾਹੋਗੇ ਕੀ ਘਟਨਾ ਮੇਰਾ ਨਾਮ ਜੀ ਕਾਲੀ ਹੈ ਜੀ ਅੱਛਾ ਸਾਡਾ ਸਮਾਨ ਸਾਰਾ ਜੀ ਮਚਾ ਗयो ਸਾਡੇ ਜਿਹੜੇ ਮਤਲਬ ਪਸ਼ੂ ਡੰਗਰ ਸੀ 10 ਬੱਕਰੀਆਂ ਸੀਗਾ ਉਹ ਵੀ ਲੈ ਗਏ ਸਾਡਾ ਸਾਰਾ ਫਰਨਾਹ ਕੰਮ ਕਰਤਾ ਅਸੀਂ ਕੱਲ ਕੰਮ ਤੇ ਗਏ ਸੀਗੇ ਅੱਛਾ ਤੇ ਸਾਡੇ ਮਗਰੋਂ ਸਾਨੂੰ ਹਰਾਣ ਬਹੁਤ ਕਹਿਤਾ ਉਹਨਾਂ ਨੇ ਅੱਛਾ ਸਾਨੂੰ ਕਹਿੰਦੀ ਵੀ ਸੀ ਤੁਹਾਨੂੰ ਵੀ ਮਾਰ ਵੀ ਦੇਵਾਂਗੇ ਅੱਛਾ ਨਹੀਂ ਕਾਰਨ ਕੀ ਹੈ ਵੀਰੇ ਜਿਸ ਤੱਕ क्रूरता ਨਾਲ ਜੋ ਅਸੀਂ ਅਸੀਂ ਗਏ ਸੀ ਵੀਰੇ ਦੀ ਛਡਾਉਣ ਅੱਛਾ ਸਾਨੂੰ ਉਹਨਾਂ ਨੇ ਮਾਰਨ ਦੀ ਧੌਂਕੀ ਵੀ ਦਿੱਤੀ ਸੀ ਸਾਨੂੰ ਮਾਰਦਾ ਕਿਹਨੂੰ ਛਡਾਉਣ ਗਏ ਸੀ ਕੀ ਗੱਲ ਹੋਈ ਸੀ ਉਹ ਗੱਲਬਾਤ ਮੁੰਡੇ ਬਾਅਦ ਜੀ ਦੇ ਸੀਗੀ ਸਾਨੂੰ ਕੋਈ ਗੱਲ ਦਾ ਉਹਨਾਂ ਦੀ ਦਾ ਪਤਾ ਨਹੀਂ ਸੀਗਾ ਅੱਛਾ ਅਸੀਂ ਉ ਉਹਨਾਂ ਨੂੰ ਛਡਾਉਣ ਜਾਵੜੇ ਤੇ ਉਹਨਾਂ ਨੇ ਸਾਨੂੰ ਵੀ ਧੌਂਕੀ ਦਿੱਤੀ ਵੀ ਸਾਨੂੰ ਵੀ ਮਾਰ ਦਾਂਗੇ ਅਸੀਂ ਫਿਰ ਅਸੀਂ ਆਪਦੀ ਜਾਨ ਬਚਾ ਕੇ ਭੱਜ ਗਈ ਅੱਛਾ ਤੇ ਰਾਤ ਉਹਨਾਂ ਨੇ ਸਾਡਾ ਸਾਰਾ ਨੁਕਸਾਨ ਕਰਤਾ ਸਾਡਾ ਜੋ ਪਸ਼ੂ ਡੰਗਰ ਸੀ ਸਭ ਉਹ ਵੀ ਲੈ ਗਏ ਕੌਣ ਰੁਕ ਸੀਗੇ ਇਹ ਕਾਰਨ ਕੀ ਹੈ ਇੰਨਾ ਇੰਨੀ ਜਿਹੜੀ ਗੱਲ ਸਾਹਮਣੇ ਆ ਰਹੀ ਆ ਵੀ ਕੋਈ ਨਸ਼ੇ ਨੂੰ ਲੈ ਕੇ ਕੋਈ ਮਸਲਾ ਹੈ ਹਾਂ ਨਸ਼ੇ ਦਾ ਮਸਲਾ ਹੀ ਸੀ ਜੀ ਅੱਛਾ ਹਾਂ ਉਹਨਾਂ ਨੇ ਆਖਿਆ ਵੀ ਤੁਸੀਂ ਹਟਜੋ ਇਹ ਕੰਮ ਕਰਨੋਂ ਉਹ ਕਹਿੰਦੇ ਵੀ ਤੁਸੀਂ ਜਾਣਾ ਕਿੰਨਾ ਨੇ ਕਿਹਾ ਤੁਸੀਂ ਜੋ ਛਾਂ ਸਾਡੇ ਪਿੰਡੋਂ ਕਹਿ ਮੰਡੈਣੀ ਅੱਛਾ ਹਾਂ ਉਹਨਾਂ ਨੇ ਆਖਿਆ ਵੀ ਹਟਜੋ ਕਹਿੰਦੇ ਵੀ ਅਸੀਂ ਨਹੀਂ ਹਟਦੇ ਅੱਛਾ ਹੁੰਦੇ ਨੇ ਮੁੰਡੇ ਉਹ ਹਾਂ ਚਿੜੀ ਰਗੀ ਚੋਂਦੇ ਨੇ ਉਹ ਕਹਿੰਦੇ ਵੀ ਅਸੀਂ ਨਹੀਂ ਛੱਡਦੇ ਕਿੱਥੋਂ ਆਉਂਦੇ ਕਿੱਥੋਂ ਨੇ ਜਾਣਦੇ ਹੋ ਤੁਸੀਂ ਉਹਨਾਂ ਲੋਕਾਂ ਚਾਰ ਤਾਂ ਜੀ ਇੱਥੋਂ ਦੀ ਚਾਰ ਇੱਥੋਂ ਆਉਂਦੇ ਕੀ ਨਕੀ ਕੀ ਰਾ ਕੀਗਾ ਪਹਿਲਾਂ ਵੀ ਉੱਪਰ ਨਸ਼ਾ ਵੇਚਦੇ ਆ ਜਾਂ ਖਾਂਦੇ ਆ ਕੀ ਮਾਉਂਦੇ ਵੇਚਦੇ ਵੀ ਪਹਿਲਾਂ ਅੱਛਾ ਖਾਂਦੇ ਵੀ ਆ ਖਾਂਦੇ ਵੀ ਆ ਤੇ ਉਹ ਉਹਨਾਂ ਨੂੰ ਉਹ ਮੁੰਡੇ ਨੇ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ ਉਹ ਕਹਿੰਦੇ ਵੀ ਤੂੰ ਸਾਨੂੰ ਕਾਹਨ ਰੁਕਣਾ ਅਸੀਂ ਕਰਾਂਗੇ ਉਹ ਕਹਿੰਦੇ ਅੱਛਾ ਕਿੰਨੇ ਕੁ ਜਣੇ ਸੀਗੇ ਇਹਦਾ ਪਿੰਡੋਂ ਤਾਂ ਜੀ ਚਾਰ ਵੀਰੇ ਤੁਹਾਡਾ ਕੀ ਘਟਨਾ ਹੋਈ ਹੈ ਮੇਰਾ ਨਾਂ ਜੀ ਵੇਦ ਆ ਅੱਛਾ ਅਸੀਂ ਤਾਂ ਜੀ ਉਹ ਲੜੀ ਜਾਂਦੇ ਸੀ ਇੱਕਦਮ ਮੁੰਡਾ ਜਿਹੜਾ ਚਿੱਟਾ ਵੇਚਦਾ ਅੱਛਾ ਤੇ ਲੜੜਾ ਜੀ ਤਾਂ ਦੁੱਧੇ ਘਰ ਆ ਲੈਣਾ ਸੀ ਗਵਣ ਗਵਣ ਕੇ ਗਵਣ ਕੇ ਦੇ ਹੀ ਤਾਂ ਸ਼ਰਾਬ ਨੂੰ ਪਿੱਛੇ ਬਸ ਮੁੰਡਾ ਗਿਆ ਇੰਨਾ ਕੰਮ ਹੋ ਗਿਆ ਅੱਛਾ ਤੇ ਜਿਹੜਾ ਹੁਣ ਸਾਡਾ ਜੀ ਨੁਕਸਾਨ ਆ ਦੇਖ ਲਓ ਅੱਛਾ ਦਿਖੀ ਜਾਂਦਾ ਹੀ ਸਾਨੂੰ ਠੀਕ ਹੈ ਹੁਣ ਕਿੰਨਾ ਹੋਇਆ ਕਿੰਨੇ ਘਰਾਂ ਨੂੰ ਅੱਗ ਲਾਈ ਐ ਤੇ ਤੁਸੀਂ ਚਿੱਟਾ ਵੇਚਣ ਤੋਂ ਰੋਕਦੇ ਸੀ ਹਾਂ ਹਾਂ ਅੱਛਾ ਉਹ ਜਿਹੜੇ ਮੁੰਡੇ ਵੇਚਦੇ ਕਦੋਂ ਕਦੀ ਵੇਚਦੇ ਨੇ ਇਹ ਇਹ ਤਾਂ ਵੇਚਦੇ ਤਾਂ ਹੀ ਬਹੁਤ ਚਿਰਦੇ ਹੋ ਵੇਚਦੇ ਪੰਜ-ਸੱਤ ਸਾਲ ਹੋ ਗਏ ਉਹਨੇ ਪੁਲਸ ਇਹਨਾਂ ਨੂੰ ਪਹਿਲਾਂ ਨਹੀਂ ਪੁਲਸ ਨੇ ਫੜੇ ਫੜੇ ਲੈਂ ਦੇਣ ਕਰ ਲੈਂਦੀ ਪੁਲਸ ਵਾਲੇ ਤੇ ਚਾੜਾ ਅੱਛਾ ਮਹੀਨਾ ਮੁੰਨਾ ਧਰ ਦਿੰਦੇ ਛੜ ਤੋ ਤੁਹਾਡੇ ਪਿੰਡ ਚ ਨਸ਼ਾ ਕਿੰਨਾ ਹੈ ਨਸ਼ਾ ਜੀ ਹੁਣ ਆਪਾਂ ਕਿਹੜਾ ਖਾਂਦੇ ਨਹੀਂ ਪੀਂਦੇ ਨਹੀਂ ਆਪਾਂ ਤਾਂ ਅੱਛਾ ਫਿਰ ਰੋਕਦੇ ਤਾਂ ਤੁਸੀਂ ਸੀ ਨਾ ਜੀ ਚਿੱਟੇ ਤੋਂ ਉਹ ਫਿਰ ਆਪਾਂ ਨੇ ਜਵਾਕਾਂ ਨੂੰ ਛੋਟਿਆਂ ਨੂੰ ਖਰਾਬ ਕਰਦੇ ਆ ਠੀਕ ਹੈ ਠੀਕ ਹੈ ਕਿੰਨੇ ਕ ਜਾਣੇ ਸੀ ਕਿੰਨੇ ਕ ਵਜ ਦੀ ਘਟਨਾ ਹੈ ਇਹ ਇਹ ਉਹ ਹੀ ਜੀ 10:30 11:00 ਵਜੇ ਦੇ ਵਕਤ ਹੈ ਅੱਛਾ ਕਿੰਨੇ ਕੁ ਲੋਕ ਆਏ ਸੀਗੇ ਲੋਕ ਦਾ ਇਹ ਪਿੰਡੋਂ ਤਾਂ ਜਿਹੜੇ ਮੁੰਡੇ ਹੁਣ ਆਪਣੇ ਯਾਦ ਆ ਇਹਨਾਂ ਨੂੰ ਜਾਣਦੇ ਹੁੰਦੇ ਚਾਰ ਹੀ ਆ ਅੱਛਾ ਤੇ ਦੂਜੇ ਬਾਹਰੋਂ ਤਾਂ ਪਤਾ ਨਹੀਂ ਕਿੰਨੇ 50 ਹੋਣਗੇ ਕਿ 60 ਹੋਣਗੇ ਕਿਹੜਾ ਇਹਨਾਂ ਨੁਕਸਾਨ ਕਰਕੇ ਗਏ 8-10 ਘਰਾਂ ਦਾ ਅੱਛਾ 8-10 ਘਰਾਂ ਨੂੰ ਅੱਗ ਲਾਈ ਜਾਂਦੇ ਹਾਂ ਅੱਛਾ ਤੇ ਹੋਰ ਲੁੱਟ ਕੇ ਕੀ ਲੈ ਗਏ ਨੇ ਲੁੱਟ ਕੇ ਦਾ ਜੀ ਆਹ ਹੁਣ ਕੋਈ ਪੈਸਾ ਢੇਲਾ ਪਿਆ ਸੀ ਸਵਾ ਸੱਪਾ ਪਿਆ ਸੀ ਵਿੱਚ ਅੱਛਾ ਬਿੱਡਾ ਬੁੱਡਾਂ ਦੇ ਕੱਢ-ਕੁੱਢ ਕੇ ਬਾਹਰ ਸਾਈਡ ਤੇ ਬਾਕੀ ਅੱਗ ਲਾਤੀ ਅੱਛਾ ਤੇ ਕੀ ਮੰਗ ਕੀਤੀ ਹੈ ਹੁਣ ਪ੍ਰਸ਼ਾਸਨ ਤੋਂ ਆਇਆ ਸੀਗਾ ਪੁਲਿਸ ਆਈ ਸੀ ਕੀ ਕਰਕੇ ਗਈ ਹੈ ਉਹ ਤਾਂ ਇਹਦੀ ਬਸ ਸੋੜਾ ਕਰ ਆ ਰਾਂਗੇ ਮਾੜਾ ਮੋੜ ਕੋਈ ਜਿਹੜਾ ਨੁਕਸਾਨ ਹੋਇਆ ਆ ਗੱਲ ਆ ਗਈ ਹੁਣ ਕੀ ਮੰਗ ਕਰਦੇ ਹੋ ਕਿਹੇ ਜੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਜੀ ਅਸੀਂ ਤਾਂ ਆਈ ਹੈ ਵੀ ਸਰਸਤਾ ਜਿੰਨਾ ਨੁਕਸਾਨ ਹੋਇਆ ਇਹ ਮਾੜਾ ਆਸਰਾ ਲੱਗਿਆ ਇਹਨੇ ਨਾ ਬਹੁਤ ਮੇਰਾ ਸਰਬਜੀਤ ਘਰ ਆਈ ਕੀ ਗੱਲ ਤੁਸੀਂ ਸਮਾਨ ਚੱਕਿਆਗਾ ਜੇ ਰਾਤ ਉਹ ਵੀ ਸਾਡੀ ਕਾਹ ਕੰਦ ਟਾਤੀ ਨਾਲ ਹੀ ਨਾਲ ਉਧਰੋਂ ਟਾਤੀ ਨਾਲ ਸਾਡੇ ਡਲੇ ਟੰਡ ਵਾਲੇ ਮਾਰੇ ਸੀ ਕੰਧ ਚ ਅਸੀਂ ਮਨਤਾ ਕਰਕੇ ਵੀ ਜਾਬ ਦੀ ਜਾਨ ਬਚਾਈ ਵੀ ਸਾਡੇ ਨਾਲ ਮਾਰੋ ਵੀ ਸਾਡਾ ਕੋਈ ਕਸੂਰ ਨਹੀਂ ਹੈਗਾ ਫਿਰ ਉਹ ਸਾਡੇ ਬੰਦੇ ਨੇ ਤਾਂ ਹਟਦੇ ਨਹੀਂ ਸੀਗੇ ਜੋਰ ਜੋਰ ਦੇ ਦਰਵਾਜੇ ਤੇ ਆਂ ਭੰਦੇ ਸੀਗੇ ਰਾਤ ਕਿਸ ਕਰਕੇ ਸਾਨੂੰ ਐ ਵੀ ਰਾਤ ਨੂੰ ਫੇਰਨਾ ਟਿਕ ਟਕਾ ਹੁੰਦਾ ਕੋਈ ਨਹੀਂ ਹੁੰਦਾ ਜੀ ਰਾਤ ਨੂੰ ਕਿਤੇ ਫੇਰਨਾ ਹੋ ਜਾਵੇ ਸਾਡੇ ਵੀ ਨਾ ਅੱਗ ਲਾ ਦੇਣ ਕਰਨ ਜਿਹੜੇ ਇਹਨਾਂ ਦੇ ਲਾਤੇ ਸਾਡੇ ਵੀ ਲਾ ਸਕਦੇ ਆ ਜੀ ਤਾਂ ਕਾਰਨ ਕੀ ਹੈ ਜੀ ਐਡੀ ਵੱਡੀ ਘਟਨਾ ਵਾਪਰ ਗਈ ਇਹ ਕਾਰਨ ਕੀ ਹੈ ਪਤਾ ਨਹੀਂ ਜੇ ਉਹ ਮੁੰਡੇ ਨਾਲ ਲੜਾਈ ਹੋ ਮੁੰਡਿਆ ਜਿਹੜਾ ਉਹ ਸਾਹਮਣੇ ਉਧਰ ਹੈਗਾ ਉਹਨੇ ਕਹਿਤਾ ਸੀਗਾ ਵੀ ਚਿੱਟਾ ਤੂੰ ਪਿੰਡ ਚ ਨਾ ਵੇਚ ਐ ਉਹਦੀ ਮੰਮੀ ਦੱਸਦੀ ਸੀਗੀ ਵੀ ਇੱਥੇ ਨਾ ਵੇਚ ਵੀ ਤ ਬਾਹਰ ਵੇਚਿਆ ਕਰ ਇੱਥੇ ਨਾ ਵੇਚਿਆ ਕਰ ਪਿੰਡ ਚ ਮੁੰਡਿਆਂ ਨੂੰ ਉਹ ਹੁੰਦਾ ਤਾਂ ਕਰਕੇ ਲੜਾਈ ਹੋਈ ਹੈ ਵੀ ਐ ਕਾਹਤੋਂ ਕਹਿਤਾ ਕਿੰਨੇ ਕਿ ਟਾਈਮ ਤੋਂ ਨਸ਼ੇ ਦਾ ਕੰਮ ਕਰ ਰਿਹਾ ਏ ਪਤਾ ਕੁਛ ਐ ਨਹੀਂ ਜੀ ਸਾਨੂੰ ਬਸ ਉਧਰਲੀ ਗਲੀ ਚੋਂ ਨਾਲ ਦਾ ਕਰ ਸਾਡੀ ਹਾਂ ਜੀ ਘਰ ਛੱਡ ਕੇ ਜਾ ਰਹੇ ਹਾਂ ਫਿਰ ਜਾਵਾਂਗੇ ਕਿੱਥੇ ਅਸੀਂ ਇਹ ਦੇਖਦੇ ਰਿਸ਼ਤੇ ਦਾ ਜਿੱਥੇ ਜਾਵਾਂਗੇ ਕਿਤੇ ਨਾ ਅੱਛਾ ਕੌਣ ਕੌਣ ਆ ਪਰਿਵਾਰ ਜਿਹੜੇ ਫਿਰ ਅੱਜ ਤੁਸੀਂ ਇਹ ਘਰ ਛੱਡ ਕੇ ਜਾ ਰਹੇ ਅਸੀਂ ਮੇਰੀ ਸੱਸਾ ਜੀ ਤੇ ਮੈਂ ਆ ਤੇ ਮੇਰੇ ਘਰ ਵਾਲਾ ਤਿੰਨੇ ਜਣੇ ਆ ਜੀ ਅੱਛਾ ਹਾਂ ਜੀ ਮਟਕ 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 ਹਾਂ ਜੀ ਬਾਜੀ ਕੀ ਨਾਮ ਆ ਤੁਹਾਡਾ ਬੰਤਾ ਸਿੰਘ ਸਰਪੰਚ ਦਾਨ ਸਿੰਘ ਵਾਲਾ ਜੀ ਇੱਕ ਪਹਿਲਾਂ ਸਵਾਲ ਸੁਣ ਲਓ ਪਹਿਲਾਂ ਅੱਛਾ ਰਾਤ ਜੋ ਘਟਨਾ ਵਾਪਰੀ ਹੈ ਜੀ ਉਸ ਤੇ ਮਾਮਲੇ 'ਚ ਤੁਹਾਡਾ ਕੀ ਕਹਿਣਾ ਹੈ ਇਹ ਇਸ ਤਰ੍ਹਾਂ ਇਹ ਆ ਵੀ ਦੇ ਨੇੜੇ ਨੇੜੇ ਘਰ ਸੀ ਦੋ ਇੱਕ ਘਰ ਦਾ ਮੁੰਡਾ ਸੀ ਜਿਹੜਾ ਉਹ ਕਹਿੰਦਾ ਗਿਆ ਵੀ ਤੂੰ ਨਸ਼ਾ ਵੇਚਦਾ ਹੈ ਉਹ ਆ ਵੀ ਦੇ ਦੋਹੇ ਭੜ ਗੇ ਫਿਰਨ ਤੋਂ ਬਾਅਦ ਉਹਨਾਂ ਨੇ ਮਤਲਬ ਗੱਲ ਵਾਧੀ ਵਾਧੀ ਵਧ ਗਈ ਪੰਚਾਇਤ ਸਾਡੇ ਮੈਂਬਰ ਤੇ ਮੈਂ 3 ਦਿਨ ਉੱਥੇ ਜਾਂਦੇ ਰਹੇ ਪਰ ਉਹ ਆਪ ਹੀ ਟੈਡਰ ਵਾਲੇ ਚਲਾਉਂਦੇ ਰਹੇ ਫਿਰ ਕੱਲ ਵਾਲੀ ਰਾਤ ਅਸੀਂ ਫੇਰ ਗਏ ਆ ਸ਼ਾਮ ਨੂੰ ਪਰ ਉਹਨਾਂ ਨੇ ਕੋਈ ਟਿਕਾਣਾ ਨਹੀਂ ਕੀਤਾ ਪਹਿਲਾਂ ਉਹਨਾਂ ਨੇ ਇੱਕ ਘਰ ਪਰਨਤਾ ਦੂਜੀ ਤਰ੍ਹਾਂ ਨੇ ਮਤਲਬ ਆ ਕੇ ਬੰਦੇ ਬਾਹਰੋਂ ਬੁਲਾ ਲਏ ਪਹਿਲਾਂ ਨੇ ਵੀ ਬੰਦੇ ਬਾਹਰੋਂ ਬੁਲਾ ਲਏ ਤੇ ਦੂਜਿਆਂ ਨੇ ਬਾਹਰੋਂ ਬੰਦੇ ਬੁਲਾ ਲਏ ਉਹ ਬਾਹਰਲੇ ਬੰਦੇ ਇਹਨਾਂ ਨੁਕਸਾਨ ਪਿੰਡ ਦਾ ਕਰ ਗਏ ਸਾਰੇ ਕੋਣ ਲੋਕ ਸੀਗੇ ਜੀ ਬਾਹਰਲੇ ਬੰਦੇ ਕੋਈ ਪਤਾ ਲੱਗਿਆ ਨਹੀਂ ਬਾਹਰਲੇ ਬੰਦਿਆਂ ਦਾ ਕੋਈ ਪਤਾ ਨਹੀਂ ਲੱਗਿਆ ਸਾਨੂੰ ਕਾਰਨ ਐਡਾ ਕੀ ਹੋਇਆ ਕਿ ਇੱਕ ਸਿਰਫ ਇੱਕ ਗੱਲ ਪਿੱਛੇ ਤਾਂ ਨਹੀਂ ਇੰਨੀ ਗੱਲ ਹੋ ਸਕਦੀ ਜੀ ਇਹ ਕਾਰਨ ਤਾਂ ਫਿਰ ਪੱਤੀਆਂ ਗੱਲ ਚੜ ਗਈ ਇਹਨਾਂ ਦੇ ਆਪ ਵੀ ਜੀ ਸਕੇ ਸਵੇਲੇ ਇੱਕ ਦੂਜੇ ਦੀ ਮਦਦ ਕਰਨ ਲੱਗ ਪਏ ਉਹ ਉਹਨਾਂ ਦੀ ਮਦਦ ਕਰਨ ਲੱਗ ਪਏ ਇਹਨਾਂ ਦੀ ਗਲੀ ਇਹਨਾਂ ਦੀ ਮਦਦ ਕਰ ਲਵੇ ਗਲੀਆਂ ਪੈ ਗਈ ਗੱਲ ਗੱਲ ਇੱਥੇ ਤੱਕ ਵੱਧ ਗਈ ਜੀ ਪੈਟਰੋਲ ਬੰਬ ਦੀ ਵਰਤੋਂ ਕੀਤੀ ਗਈ ਘਰਾਂ ਚੋਂ ਡੰਗਰ ਖੋਲ ਕੇ ਲਜਾਏਗੇ ਸਿਲੰਡਰ ਤੱਕ ਜਿਹੜੇ ਹੈਗੇ ਚੱਕੇ ਲੱਗੇ ਇਹਨੂੰ ਕਿਵੇਂ ਦੇਖਦੇ ਹਾਂ ਬਹੁਤ ਮਦਭਾਗੀ ਹੈ ਜੀ ਇਹ ਜੀ ਰਵਾਇਤ ਪਹਿਲਾਂ ਦੇਖੀ ਨਹੀਂ ਕਰ ਵੇਖੋ ਜੀ ਸਾਡੇ ਪਿੰਡ ਵਾਸਤੇ ਬਹੁਤ ਮਦਭਾਗੀ ਗੱਲ ਹੈ ਪਰ ਅਸੀਂ ਸਾਰੇ ਬੰਦੇ ਨਹੀਂ ਤਕਰੀਬਨ ਹੀ ਅਸੀਂ ਮਤਲਬ ਸਾਰੀ ਪੰਚਾਇਤ ਨੇ ਇਹਨਾਂ ਨੂੰ ਸਮਝਾਇਆ ਸੀਗਾ ਜਦੋਂ ਜਾਂਦੇ ਸੀ ਦੋਹੇ ਤਰ੍ਹਾਂ ਕੋਲੇ ਦੋਹੇ ਤਰ੍ਹਾਂ ਇਹ ਹੀ ਗੱਲ ਕਹਿੰਦੀ ਸਾਨੂੰ ਮਤਲਬ ਸਾਨੂੰ ਕਟਾ-ਕੱਟੀ ਕੱਢ ਲੈਂਦੇ ਅਸੀਂ ਐ ਕਰ ਲਾਂਗੇ ਅਸੀਂ ਫਲਾਣਾ ਕਰ ਲੇ ਸਾਡੇ ਆਖੇ ਨਹੀਂ ਲੱਗੇ ਹਾਂ ਇੱਕ ਲੇਡੀਜ਼ ਨੇ ਉਹਨਾਂ ਵੱਲੋਂ ਇਹ ਦੋਸ਼ ਲਾਏ ਗਏ ਵੀ ਉਹ ਜਦੋਂ ਚਾਰ ਜਾਨੀਆਂ ਤੁਹਾਡੇ ਘਰ ਆਈਆਂ ਇਸ ਮਸਲੇ ਨੂੰ ਲੈ ਕੇ ਤਾਂ ਉਹਨਾਂ ਸਾਹਮਣੇ ਵੀ ਉਹਨ ਜਿਹੜੀ ਪਾਰਟੀ ਨੇ ਰਾਤ ਹਮਲਾ ਕੀਤਾ ਅਸੀਂ ਤਾਂ ਉਹਨਾਂ ਦੇ ਨਾਲ ਗਏ ਆ ਜੀ ਉਹ ਜਿਹੜੀਆਂ ਲੱਡੀਆਂ ਲੇਡੀਆਂ ਯਾਦੇ ਆ ਉਹਨਾਂ ਨੂੰ ਤਾਂ ਅਸੀਂ ਸਭ ਤੋਂ ਦੀ ਗਏ ਆ ਜਾ ਕੇ ਨਾ ਛੜਾਇਆ ਅਸੀਂ ਉਹਨਾਂ ਨੂੰ ਜਾ ਕੇ ਆਖਿਆ ਵੀ ਆਓ ਸਾਹਮਣੇ ਤੁਹਾਡੇ ਅਸੀਂ ਤਾਂ ਕਾਰਵਾਈ ਲੈ ਕੇ ਆਏ ਆ ਤੁਹਾਡਾ ਰਾਜੀਮੰਦ ਕਰਾਉਣਾ ਹੈ ਉਹ ਕਹਿੰਦੇ ਵੀ ਅਸੀਂ ਰਾਜੀਮੰਦ ਨਹੀਂ ਕਰਦੇ ਫਿਰ ਪੰਚਾਇਤ ਉਹ ਚ ਕੀ ਕਰ ਸਕਦੇ ਜੀ ਅੱਛਾ ਨਹੀਂ ਤੁਹਾਡੇ ਸਾਹਮਣੇ ਹਮਲਾ ਕਰਨ ਦੀ ਗੱਲ ਵੀ ਨਹੀਂ ਨਹੀਂ ਹਮਲਾ ਹਮਲਾ ਕੋਈ ਨਹੀਂ ਹੋਇਆ ਉਹ ਤਾਂ ਐਵੇਂ ਗੱਲ ਕਰਦੇ ਸਾਡੇ ਸਾਹਮਣੇ ਕਿਸੇ ਨੇ ਕਿਸੇ ਦੇ ਕੋਈ ਚੀਜ਼ ਨਹੀਂ ਮਾਰੀ ਰੋੜਾ ਐਕਟ ਡੜੀ ਕਿਸੇ ਨੇ ਕੋਈ ਨਹੀਂ ਗੱਲ ਕੀਤੀ ਅਸੀਂ ਘਰੋਂ ਘਰੀ ਗਏ ਆ ਹੂੰ ਉਹਨਾਂ ਦੇ ਘਰੇ ਵੀ ਜਾ ਕੇ ਆਏ ਉਹਨਾਂ ਦੇ ਘਰੇ ਵੀ ਜਾ ਕੇ ਆਏ ਸਾਡੇ ਘਰੇ ਜਿਹੜੇ ਬੰਦੇ ਤਲਾਹ ਦੇ ਨੇ ਅਸੀਂ ਅਸੀਂ ਉਹਨਾਂ ਦੇ ਨਾਲ ਹੀ ਤੁਰ ਪੈਂਦੇ ਸੀ ਵੀ ਚਲੋ ਜਿੱਥੇ ਚੱਲਦੇ ਨੇ ਮੌਕਾ ਇਸ ਦੇ ਉੱਪਰ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਤਾਂ ਬਿਲਕੁਲ ਜੀ ਬਿਲਕੁਲ ਪੁਲਿਸ ਫੋਰਸ ਪਾਈ ਵੀ ਸੀਗੀ ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਨਹੀਂ ਜੀ ਨਹੀਂ ਅਸੀਂ ਤਾਂ ਮਤਲਬ ਸਾਰੇ ਪਿੰਡ ਕੰਨੀਆਂ ਅਸੀਂ ਕਹਿੰਨੇ ਵੀ ਇੱਕ ਤਾਂ ਗਰੀਬਾਂ ਦੀ ਮਦਦ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਜਿਹੜਾ ਉਹ ਕਹਿ ਰਹੇ ਨੇ ਕਿ ਵੀ ਇੱਥੇ ਨਸ਼ਾ ਬਹੁਤ ਵੱਡੇ ਲੈਵਲ ਤੇ ਵਿਕ ਰਿਹਾ ਹੈ ਕੀ ਕੋਈ ਐਡਾਂ ਦੀ ਗੱਲ ਹੈਗੀ ਹੈ ਨਸ਼ਾ ਤਾਂ ਦੇਖੋ ਪੰਜ ਚਾਰ ਬੰਦੇ ਸੀ ਪੁਲਿਸ ਨੇ ਪਹਿਲਾਂ ਫੜ ਲਏ ਸੀਗੇ ਹੁਣ ਤਾਂ ਕੋਈ ਮਤਲਬ ਇੰਨਾ ਮੇਨ ਬੰਦਾ ਤਾਂ ਕੋਈ ਸਾਡੇ ਨਹੀਂ ਰਿਹਾ ਨਸ਼ਾ ਵੇਚਣ ਵਾਲਾ ਉਸ ਜਿਹੜੀ ਆਪਸ ਚ ਲੜਾਈ ਹੋਈ ਹੈ ਉਹਨਾਂ ਵਿੱਚੋਂ ਕੀ ਕੋਈ ਬੰਦਾ ਨਸ਼ਾ ਵੇਚਦਾ ਹੈਗਾ ਵਾ ਨਹੀਂ ਉਹਨਾਂ ਚ ਕੋਈ ਨਸ਼ਾ ਬੰਦਾ ਵੇਚਦਾ ਨਹੀਂ ਕੋਈ ਨੁਕਸਾਨ ਕੋਈ ਤੁਹਾਡੇ ਤੱਕ ਆਇਆ ਹੋਵੇ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਜੀ ਉਹ ਜਿਹੜੇ ਰੋੜੇ ਚਲਾਉਂਦੇ ਸੀ ਦੋਹੇ ਤਰ੍ਹਾਂ ਆ ਵੀਦੀ ਉਹ ਰੋੜੇ ਵਜੇ ਆ ਪੰਜ ਬੰਦੇ ਦਾਖਲ ਆ ਉਹਨਾਂ ਦੇ ਕਿਸੇ ਦੇ ਸਿਰ ਤੇ ਵੱਜਿਆ ਕਿਸੇ ਦੇ ਹੱਥ ਤੇ ਵੱਜਿਆ ਜਾਂ ਇਸ ਮਤਲਬ ਇਸ ਤਰ੍ਹਾਂ ਵੱਜਿਆ ਜਿਸ ਤਰ੍ਹਾਂ ਪਿੰਡ ਪੱਦਰ ਤੇ ਏਡੀ ਵੱਡੀ ਘਟਨਾ ਵਾਪਰੀ ਆ ਪੰਚਾਇਤ ਵੱਲੋਂ ਅੱਗੇ ਕੀ ਕਦਮ ਚੁੱਕੇ ਜਾਂ ਅਸੀਂ ਤਾਂ ਜਿਹੜੇ ਬੰਦੇ ਮਤਲਬ ਗਲਤ ਕੰਮ ਹੋਇਆ ਉਹਨਾਂ ਦੇ ਖਿਲਾਫ ਆਂ ਦੋਹਾਂ ਤਰ੍ਹਾਂ ਦੇ ਖਿਲਾਫ ਆ ਇਹਨਾਂ ਨੇ ਲੜਾਈ ਪਿੰਡ ਦਾ ਜਿਹੜਾ ਅਨੁਸ਼ਾਸਨ ਹੈ ਜਿਹੜਾ ਪਿੰਡ ਦਾ ਮਤਲਬ ਡਿਸਪਲਿਨ ਉਹ ਖਤਮ ਕਰਤਾ ਇਹਨਾਂ ਨੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੀਤੀ ਹੈ ਹਾਂ ਜੀ ਹਾਂ ਬਿਲਕੁਲ ਜੀ ਡੀਐਸਪੀ ਨਾਲ ਗੱਲ ਕੀਤੀ ਹੈ ਜੀ ਐਸਐਸਪੀ ਦੇ ਲੀਡਰ ਨਾਲ ਗੱਲ ਕੀਤੀ ਹੈ ਐਸਐਚਓ ਨੂੰ ਬੁਲਾਇਆ ਮੌਕੇ ਤੇ ਸਾਰੇ ਅਸੀਂ ਵੀ ਸਾ ਮ ਉਸਰਾ ਨੂੰ ਵੀ ਆ ਹੋਰ ਗਿਆ ਜੀ ਇੱਥੇ ਮਤਲਬ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਹੈ ਵੀ ਜੋ ਸਖਤ ਤੋਂ ਸਖਤ ਇਹ ਗੱਲ ਹੋਈ ਹੈ ਜੀ ਘਟਨਾ ਵਾਪਰੀ ਹੈ ਰਾਤ 10 ਕਰਾਂ ਨੂੰ ਅੱਗ ਲਗਾਈ ਗਈ ਹੈ ਉਸ ਮਾਮਲੇ 'ਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ ਸਾਡੇ ਵੱਲੋਂ ਮੌਕੇ ਤੇ ਜਾ ਕੇ ਜੀ ਆ ਮੌਕਾ ਦਾ ਮੁਲਾਜਾ ਕੀਤਾ ਗਿਆ ਹੈ ਤੇ ਜਿਹੜੇ ਉਹਨਾਂ ਦੇ ਦਾਖਲ ਨੇ ਪੰਜ ਪਰਸਨ ਹਸਪੀਟਲ ਦੇ ਵਿੱਚ ਉਹਨਾਂ ਦਾ ਬਿਆਨ ਲਿਖ ਕੇ ਮਕਦਮਾ ਦਰਜ ਕੀਤਾ ਜਾ ਰਿਹਾ ਹੈ ਹਾਂ ਆਖਰੀ ਕੀ ਘਟਨਾ ਸੀ ਕਿ ਕਿਉਂ ਐਨੇ ਘਰਾਂ ਨੂੰ ਜਿਹੜੀ ਆ ਅੱਗ ਲਾਉਣ ਦੀ ਜਿਹੜੀ ਉਹਨਾਂ ਨੂੰ ਨੋਬਤਾਈ ਇਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਰਿਸ਼ਤੇਦਾਰ ਨੇ ਜੀ ਚਾਚੇ ਤਾਏ ਦੇ ਪੁੱਤ ਆਪਸ ਵਿੱਚ ਦੀ ਇਹ ਦੋ ਬਜ਼ੁਰਗ ਨੇ ਮੇਜਰ ਸਿੰਘ ਤੇ ਅਰਵਿੰਦਰ ਸਿੰਘ ਜੀ ਉਹਨਾਂ ਦੀ ਆਪਸ ਵਿੱਚ ਦੀ ਅੱਗੇ ਔਲਾਦਾਂ ਜੀ ਉਹਨਾਂ ਆਲਾਦਾਂ ਨੇ ਆਸ ਵਿੱਚ ਦੀ ਕੱਲ ਸ਼ਾਮ ਨੂੰ ਪਹਿਲਾ ਲੜਾਈ ਕੀਤੀ ਜੀ ਪਹਿਲਾ ਰਵਿੰਦਰ ਸਿੰਘ ਦੇ ਘਰ ਤੇ ਹਮਲਾ ਕੀਤਾ ਉਸ ਤੋਂ ਬਾਅਦ ਰਵਿੰਦਰ ਸਿੰਘ ਨੇ ਕੁਝ ਬਾਹਰੋਂ ਬੰਦੇ ਪਲਾ ਕੇ ਕੁਝ ਆਪ ਦੇ ਚਾਚੇ ਤਾਏ ਦੇ ਪੁੱਤ ਸੱਦ ਕੇ ਤੇ ਦੂਜੇ ਘਰ ਦੇ ਹਮਲਾ ਦੂਜੇ ਪਰਿਵਾਰਾਂ ਤੇ ਹਮਲਾ ਕੀਤਾ ਜੀ ਤੇ ਉਹਨਾਂ ਨੂੰ ਘਰ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾਤੀ ਪਰ ਇਹ ਤਾਂ ਗੱਲ ਉੱਥੇ ਜਿਹੜੀ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਚਿੱਟੇ ਵੇਚਣ ਨੂੰ ਲੈ ਕੇ ਹੋਇਆ ਸਾਰਾ ਕੁਝ ਛਰੇ ਆ ਸਾਰੇ ਚਿੱਟਾ ਵੇਚਿਆ ਜਾ ਰਿਹਾ ਹੈ ਤੇ ਅਸੀਂ ਚਾਰ ਲੋਕਾਂ ਨੂੰ ਜਿਹੜਾ ਰੋਕਿਆ ਸੀਗਾ ਤਾਂ ਰੋਕਣ ਤੋਂ ਬਾਅਦ ਸਾਡੇ ਉੱਤੇ ਜਿਹੜੇ ਨੇ ਹਮਲੇ ਕੀਤੇ ਗਏ ਨੇ ਇਹ ਦੋਨੇ ਤਰ੍ਹਾਂ ਹੀ ਆਸਬੇ ਦੀ ਚਾਚੇ ਤਾਇਆ ਦੇ ਪੁੱਤ ਹੈ ਜੀ ਜਿਨ੍ਹਾਂ ਦੀ ਆਸਬੇ ਵਿੱਚ ਜਿਨ੍ਹਾਂ ਦੇ ਘਰ 'ਚ ਅੱਗ ਲੱਗੀ ਤੇ ਜਿਨ੍ਹਾਂ ਦੇ ਘਰ ਦੀ ਭੰਨ ਤੋੜ ਕੀਤੀ ਆ ਉਹ ਆਸਬੇ ਦੀ ਦੋਨੇ ਤਰ੍ਹਾਂ ਹੀ ਰਿਸ਼ਤੇਦਾਰ ਹੈ ਜੀ ਜਿਹੜੀ ਇਹ ਨਸ਼ੇ ਸੰਬੰਧੀ ਐਸ ਸੰਬੰਧੀ ਅਸੀਂ ਪੁਰਤਾਲ ਸਾਡੀ ਤਫਤੀਸ਼ ਦੇ ਵਿੱਚ ਅੱਗੇ ਆਊਗਾ ਜੀ ਅਸੀਂ ਉਸੇ ਤਰੀਕੇ ਦੀ ਕਾਰਵਾਈ ਕਰਾਂਗੇ ਐਡੀ ਵੱਡੀ ਨੌਬਤ ਕਿਉਂ ਆ ਗਈ ਆ ਅੱਧ ਕਰ ਸਾੜਦੇ ਉਹਨਾਂ ਨੇ ਵੱਡੀ ਰੋਕ ਇਹਨਾਂ ਦੇ ਆਪਸ ਵਿੱਚ ਦੀ ਪਹਿਲਾਂ ਤੋਂ ਹੀ ਚੱਲਦੀਆਂ ਆ ਰਹੀਆਂ ਜੀ ਲੜਾਈਆਂ ਦੋਨੋਂ ਤਰ੍ਹਾਂ ਦੀਆਂ ਪਹਿਲਾਂ ਵੀ ਸਰਪੰਚ ਨੇ ਮੈਨੂੰ ਦੱਸਿਆ ਵੀ ਕਈ ਕਾਫੀ ਵੀ ਰਹਿਣਾਂ ਦੀ ਲੜਾਈ ਹੋਈ ਆ ਜਿਹੜਾ ਦੋਨੋਂ ਤਰ੍ਹਾਂ ਨੂੰ ਉੱਥੇ ਹੀ ਵਹਾ ਕੇ ਸਰਪੰਚ ਵੱਲੋਂ ਉਹਨਾਂ ਦਾ ਰਾਜੀਨਾਮਾ ਕਰਾਇਆ ਜਾ ਤਕਸ ਜੀ ਇਹ ਪਟ્રોલ ਪੰਪਾਂ ਦੀ ਵਰਤੋਂ ਕੀਤੀ ਕੀ ਐਡੀ ਕੀ ਨਾ ਬਤਾ ਕੇ ਇਹ ਹੁਣ ਅੱਗੇ ਸਾਡੀ ਤਫ਼ਤੀਸ਼ ਦੇ ਵਿੱਚ ਨਿਕਲੂਗਾ ਜੇ ਅੱਗੇ ਤਫ਼ਤੀਸ਼ ਦੇ ਵਿੱਚ ਪਤਾ ਲੱਗੂਗਾ ਵੀ ਐਡੀ ਇਹ ਪਰ ਇਹਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਹੈ ਵੀ ਦਰਜਨਾਂ ਦੇ ਹਿਸਾਬ ਨਾਲ ਲੋਕਾਂ ਨੇ ਜਿਹੜਾ ਹਮਲਾ ਕੀਤਾ ਅੱਠ ਘਰ ਬਿਲਕੁਲ ਬਰਬਾਦ ਕਰ ਦਿੱਤੇ ਗਏ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਝਾੜੂ ਵੀ ਨਹੀਂ ਬਚਿਆ ਮਾਰਨ ਵਾਸਤੇ ਇਤੋਂ ਤੱਕ ਕਿ ਬੱਚਿਆਂ ਤੱਕ ਦੇ ਕੱਪੜੇ ਜਿਹੜੇ ਨੇ ਮਚਾ ਦਿੱਤੇ ਗਏ ਹਾਂਜੀ ਇਹ ਸਾਰੇ ਮੇਰੇ ਵੱਲੋਂ ਮੌਕਾ ਦੇਖਿਆ ਜਾ ਚੁੱਕਾ ਜੀ ਮੌਕੇ ਤੇ ਵੀ ਇਹੀ ਪਾਇਆ ਗਿਆ ਵੀ ਜਿਹੜੇ ਸੱਤ ਘਰਾਂ ਦੇ ਵਿੱਚ ਐ ਉਹਨਾਂ ਨੇ ਅੱਗ ਲਗਾਈ ਹੈ ਤੇ ਜਿਹੜਾ ਅੱਠਵਾਂ ਘਰ ਆ ਉਸ ਘਰ ਦੀ ਜਿਹੜੀ ਪਣ ਤੋੜ ਕੀਤੀ ਗਈ ਹੈ ਜੀ ਸਭ دہشت ਦਾ ਮਾਹੌਲ ਹੈ ਪਰਿਵਾਰ ਛੱਡ ਕੇ ਘਰ ਜਾ ਰਹੇ ਨੇ ਨਜੀ ਪਰਿਵਾਰ ਤਾਂ ਸਾਰੇ ਮੈਂ ਜਾ ਕੇ ਆਈ ਹਾਂ ਉੱਥੇ ਘਰਾਂ ਦੇ ਵਿੱਚ ਹੀ ਹੈਗੇ ਆ ਪਰਿਵਾਰ ਪਰ ਮਾਹੌਲ ਜ਼ਰੂਰ ਖਰਾਬ ਹੋਇਆ ਕਿਉਂਕਿ ਇੰਨੇ ਘਰਾਂ ਦੇ ਵਿੱਚ ਇਸ ਤਰੀਕੇ ਦਾ ਹਮਲਾ ਹੋਣਾ ਬਹੁਤ ਜ਼ਿਆਦਾ ਮਾੜੀ ਗੱਲ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਮੇਰੇ ਵੱਲੋਂ ਮੌਕਾ ਦੇਖਿਆ ਗਿਆ ਜੀ ਹੁਣ ਜਿਹੜੀ ਪਾਰਟੀ ਦਾਖਲ ਨੇ ਜਿਨ੍ਹਾਂ ਦੇ ਪਰਸਨ ਦਾਖਲ ਨੇ ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ ਲੁੱਟ ਦੀ ਗੱਲ ਸਾਹਮਣੇ ਆਈ ਹੈ ਕਈ ਪਸ਼ੂ ਵੀ ਖੋਲ ਲਏ ਗਏ ਆ ਜੂਰੀ ਸਿੰਡਰ ਇਸ ਸੰਬੰਧ ਇਹ ਵੀ ਗੱਲ ਸਾਹਮਣੇ ਆਈ ਹੈ ਜੀ ਇੱਕ ਘਰ ਦੀਆਂ ਜਿਹੜੀਆਂ ਬੱਕਰੀਆਂ ਉਹ ਖੋਲ ਕੇ ਦੂਸਰੀ ਥਾਂ ਲੈ ਕੇ ਜਾ ਚੁੱਕੀ ਉਹਨਾਂ ਬਰਾਮਦਗੀ ਕਰਾਈ ਜਾਊਗੀ ਉਹਨਾਂ ਦੀ। ਹਾਂਜੀ। ਇਹ ਇੱਕ ਮਸਲਾ ਪਿੰਡ ਦਾਨ ਸਿੰਘ ਵਾਲੇ ਦਾ ਹੈਗਾ। ਇਹ ਤੇ ਮਿਤੀ 9 ਤਰੀਕ ਰਾਤ ਨੂੰ ਰਮਿੰਦਰ ਸਿੰਘ ਪਾਰਟੀ ਵੱਲੋਂ ਇੱਕ ਜਸਪ੍ਰੀਤ ਸਿੰਘ ਹੈਗੇ ਰਹਿਣ ਵਾਲਾ ਜਿਹੜੇ ਕਿ ਆਪਸ ਵਿੱਚ ਆਪਸ ਵਿੱਚ ਰਿਸ਼ਤੇਦਾਰ ਵੀ ਹੈਗੇ ਨੇ ਚਾਚੇ ਟਾਹ ਦੇ ਆਪਸ ਵਿੱਚ ਲੜਕੇ ਨੇ। ਤੇ ਉਹਨਾਂ ਦੇ ਘਰ ਜਿਹੜਾ ਹੈਗਾ ਰਾਤ ਨੂੰ ਇਹਨਾਂ ਨੇ ਵੜ ਕੇ ਇਹਨਾਂ ਦਾ ਘਰ ਦਾ ਸਾਰਾ ਸਮਾਨ ਜਿਹੜਾ ਸੀਗਾ ਭੰਨ ਤੋੜ ਦਿੱਤ ਕਰ ਦਿੱਤਾ। ਇਹਨਾਂ ਦੇ ਸੱਟਾ ਮਾਰੀਆਂ ਤੇ ਇਹਨਾਂ ਦੇ ਜਿਹੜੇ ਸਮਾਨ ਨੂੰ ਅੱਗ ਵੀ ਲਗਾ ਦਿੱਤੀ ਤੇ ਘਰਾਂ ਨੂੰ ਜਿਹੜੀ ਹੈਗੀ ਅੱਗ ਲਗਾਉਣੀ ਵੀ ਪਾਈ ਗਈ ਆ। ਇਸ ਸਬੰਧ ਦੇ ਵਿੱਚ ਅਸੀਂ ਜਿਹੜਾ ਜਸਪ੍ਰੀਤ ਸਿੰਘ ਹੈਗਾ ਮੁਦਈ ਹੈਗਾ ਉਹਦੇ ਬਿਆਨ ਦਰਜ ਕਰਕੇ ਐਫ ਆਈ ਆਰ ਨੰਬਰ 3 ਅੰਡਰ ਸੈਕਸ਼ਨ 326 ਜੀ ਐਂਡ ਅਦਰ ਰਿਲੇਵੈਂਟ ਸੈਕਸ਼ਨ ਜਿਹੜਾ ਹੈਗਾ ਥਾਣਾ ਨਈਂਆਂਵਾਲੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਇਹ ਮੁਕੱਦਮੇ ਦੇ ਵਿੱਚ ਸਾਡੇ ਸੱਤ ਦੋਸ਼ੀ ਬਾਈ ਨੇਮਣੇ ਤੇ ਅਰਾਊਂਡ 25 ਦੇ ਕਰੀਬ ਜਿਹੜੇ ਦੋਸ਼ੀ ਨੇ ਇਹ ਨਾਮ ਲੂਮ ਨੇ ਸਾਡੇ ਵੱਲੋਂ ਜਿਹੜੀਆਂ ਹੈਗੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਲਗਾ ਦਿੱਤੀਆਂ ਗਈਆਂ ਨੇ ਜਿਹੜੇ ਦੋਸ਼ੀ ਨੇ ਮੁਕੱਦਮਾ ਦੇ ਦੋਸ਼ੀ ਨੇ ਇਹਨਾਂ ਨੂੰ ਅਸੀਂ ਜਲਦੀ ਹੀ ਜਿਹੜੀ ਹੈਗੀ ਗ੍ਰਿਫਤਾਰ ਕਰ ਲਵਾਂਗੇ ਤੇ ਇਨਸ਼ੋਰ ਕਰਾਂ ਇਦੇ ਵਿੱਚ ਇਹ ਵੀ ਦੱਸਣਾ ਦੱਸਿਆ ਜਾਊਗਾ ਕਿ ਜਿਹੜੀ ਰਮਿੰਦਰ ਸਿੰਘ ਹੈਗਾ ਜੋ ਇਸ ਮੁਕਦਮੇ ਦਾ ਦੋਸ਼ੀ ਹੈ ਪਹਿਲਾਂ ਸਾਲ 2024 ਦੇ ਵਿੱਚ ਇਹਨਾਂ ਦੂਸਰੀ ਪਾਰਟੀ ਨੇ ਜਿਨ੍ਹਾਂ ਦੇ ਘਰਾਂ ਨੂੰ ਅੱਗ ਲਗਾਈ ਹੈ ਉਸ ਪਾਰਟੀ ਨੇ ਇਹਦੀ ਲੱਤਾਂ ਤੋੜ ਦਿੱਤੀਆਂ ਸੀਗੀਆਂ ਜਿਸ ਸੰਬੰਧ ਵਿੱਚ ਮੁਕੱਦਮਾ ਨੰਬਰ 65 2024 ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀਗਾ ਤੇ ਜਿਹੜਾ ਇੱਕ ਦੱਸਿਆ ਜਾ ਰਿਹਾ ਕਿ ਨਸ਼ੇ ਦੇ ਸੰਬੰਧ ਵਿੱਚ ਲੜਾਈ ਹੋਈ ਹੈ ਤੋਂ ਇਦਾਂ ਦੀ ਜਿਹੜੀ ਹੈਗੀ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਉਹ ਆਪਸ ਵਿੱਚ ਪਰਸਨਲ ਰੰਜਸ਼ ਸੀਗੀ 2024 ਦੇ ਵਿੱਚ ਰਮਿੰਦਰ ਦੀਆਂ ਲੱਤਾਂ ਇਸ ਪਾਰਟੀ ਨੇ ਤੋੜੀਆਂ ਸੀਗੀਆਂ ਸੋ ਉਸ ਸੀ ਜਦ ਰੰਜਸ਼ ਨੂੰ ਲੈ ਕੇ ਕੱਲ ਪਹਿਲਾਂ ਇਹਨਾਂ ਦੀ ਦਿਨ ਦੇ ਵਿੱਚ ਲੜਾਈ ਹੋਈ ਜਿਹਦੇ ਵਿੱਚ ਜਸਪ੍ਰੀਤ ਪਾਰਟੀ ਵੱਲੋਂ ਰਮਿੰਦਰ ਦੀ ਪਾਰਟੀ ਦੇ ਜਿਹੜੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ ਉਹਦੀ ਪੰਨਤੋੜ ਕੀਤੀ ਗਈ ਸੀ ਸੋ ਰਾਤ ਨੂੰ ਜਿਹੜੇ ਹੈਗੀ ਰਮਿੰਦਰ ਪਾਰਟੀ ਵੱਲੋਂ ਸਾਰੇ ਬੰਦੇ ਇਕੱਠੇ ਕਰਕੇ ਉਹਨਾਂ ਦੇ ਘਰਾਂ ਦੇ ਉੱਪਰ ਹਮਲੇ ਕਰਕੇ ਉਹਨਾਂ ਦੇ ਘਰਾਂ ਦੀ ਪੰਨਤੋੜ ਕੀਤੀ ਤੇ ਜਿਹੜਾ ਅਸਮਾਨ ਸੀ ਉਹਨੂੰ ਅੱਗ ਵੀ ਲਗਾਈ ਐ ਸੋ ਅਸੀਂ ਹੁਣ ਮਕਦਮਾ ਐਫ ਆਈ ਆਰ ਨੰਬਰ 3 18 ਨਈਆਂ ਵਾਲਾ ਦਰਜਾ ਰਜਿਸਟਰ ਕਰ ਲਿਆ ਸੋ ਅਸੀਂ ਵਕ ਵਕ ਜਿਹੜੀ ਸਾਡੀ ਸੀਆਈ ਦੀ ਟੀਮਾਂ ਵੀ ਲਗਾ ਦਿੱਤੀਆਂ ਨੇ ਥਾਣਾ ਨਿੰਮਵਾਲੇ ਦੀ ਟੀਮ ਵੀ ਲੱਗੀ ਹੋਈ ਹੈ ਤੇ ਡੀਐਸਪੀ ਪੁੱਚੋ ਦੀ ਸੁਪਰਵਾਈਜ਼ਨ ਦੇ ਵਿੱਚ ਜਿਹੜੀ ਜਿਹੜੀ ਸਾਡੀਆਂ ਟੀਮਾਂ ਰੇਡ ਕਰ ਰਹੀਆਂ ਨੇ ਜਲਦੀ ਹੀ ਜਿਹੜੇ ਦੋਸ਼ੀ ਨੇ ਅਸੀਂ ਇਹਨਾਂ ਨੂੰ ਗ੍ਰਫਤਾਰ ਕਰ ਲਵਾਂਗੇ ਤੇ ਕੋਈ ਵੀ ਇਨਸ਼ੋਰ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਦੇ ਖਿਲਾਫ ਕਾਰਵਾਈ। ਇਹਦੇ ਵਿੱਚ ਅਸੀਂ 7 ਜਿਹੜੇ ਬੰਦੇ ਬਾਈ ਨੇਮ ਨੇ ਤੇ अराउंड 25 ਦੇ ਕਰੀਬ ਜਿਹੜੇ ਬੰਦੇ ਅਨਨੋਨ ਪਰਸਨਸ ਆ ਗਏ। ਕੀ ਤੁਹਾਨੂੰ ਤਲਵੰਡੀ ਸਾਬੋਜ ਪ੍ਰੀ ਸਕੂਲ ਦੀ ਪਾਲ ਹੈ ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋਜ ਤੁਹਾਡੇ ਬੱਚੇ ਇਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇਜ ਸਿਖਾਈ ਜਾਂਦੀ ਹੈ ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚਣੋ ਅਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ ਯਾਦ ਰੱਖੋ ਕਿਡਜ਼ੀ ਤਲਵੰਡੀ ਸਾਬੋਜ